ਜਿਹੜਾ ਪਿੱਛੇ ਹੁਣ 48 ਘੰਟੇ ਝੱਖੜ ਚੱਲਿਆ ਸੀਗਾ ਜਾਂ ਹਵਾ ਤੇ ਮੀਂਹ ਪਿਆ ਸੀਗਾ, ਉਹ ਹੁਣ ਅੱਗੇ ਚਾਂਸ ਨਹੀਂ ਹੈਗਾ। 4 ਤੋਂ 5 ਦਿਨ ਮੀਂਹ ਦਾ ਵੀ ਚਾਂਸ ਨਹੀਂ ਹੈਗਾ।
ਹੂੰ
ਤਾਂ ਇੱਕ ਵਿੰਡੋ ਪੀਰੀਅਡ ਹੈਗਾ ਕਿਸਾਨਾਂ ਵਾਸਤੇ ਵੀ, ਫਾਰਮਰਸ ਵਾਸਤੇ ਵੀ, ਉਹ ਆਪਣਾ ਜਿਹੜਾ ਖੇਤੀਬਾੜੀ ਦਾ ਕੰਮ ਹੈ ਕਰ ਸਕਦੇ ਹੈਗੇ।
ਹੂੰ ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਕਿਸਾਨਾਂ ਲਈ ਰਾਹਤ ਦੀ ਖਬਰ ਹੈ। ਆਉਣ ਵਾਲੇ 4-5 ਦਿਨਾਂ ਤੱਕ ਕਿਸੇ ਵੀ ਤਰੀਕੇ ਦਾ ਮੀਂਹ ਜਾਂ ਝੱਖੜ ਹਨੇਰੀ ਨਹੀਂ ਆਉਣ ਵਾਲੀ, ਇਸ ਤਰੀਕੇ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਮੌਸਮ ਵਿਭਾਗ ਵੱਲੋਂ। ਸਾਡੇ ਨਾਲ ਇੱਥੇ ਸੁਰਿੰਦਰ ਪੌਲ ਜੀ ਨੇ, ਇਹਨਾਂ ਗੱਲਬਾਤ ਕਰਦੇ ਹਾਂ, ਡਾਇਰੈਕਟਰ ਮੌਸਮ ਵਿਭਾਗ ਨੇ। ਸੁਰਿੰਦਰ ਜੀ, ਪਹਿਲਾਂ ਇਹ ਪ੍ਰੈਡਿਕਸ਼ਨ ਲੱਗ ਰਹੀ ਹੈ ਕਿ ਸ਼ਾਇਦ ਮੌਸਮ ਦੇ ਵਿੱਚ ਬਹੁਤੇ ਬਦਲਾਅ ਨਾ ਦੇਖੇ ਜਾਣ, ਕਿਸਾਨਾਂ ਲਈ ਥੋੜੀ ਰਾਹਤ ਮਹਿਸੂਸ ਕੀਤੀ ਜਾ ਸਕਦੀ ਹੈ। ਕਿਵੇਂ ਦਾ ਆਉਣ ਵਾਲਾ ਮੌਸਮ ਜਿਹੜਾ ਰਹਿਣ ਵਾਲਾ?
ਦੇਖੋ, ਹੁਣ ਤਾਂ ਅੱਜ ਕੁਝ ਹੈਗਾ ਜਿਹੜਾ ਨਾਰਥ ਪੰਜਾਬ ਹੈਗਾ, ਜਿਹੜਾ ਹਿਮਾਚਲ ਦੇ ਨਾਲ ਜ਼ਿਲ੍ਹੇ ਲੱਗਦੇ, ਉੱਥੇ ਚਾਂਸਸ ਹੈਗਾ ਅੱਜ, ਪਰ ਹਲਕਾ ਜਿਹਾ ਚਾਂਸ ਹੈ ਬਾਰਿਸ਼ ਦਾ।
ਬਾਰਿਸ਼ ਦਾ।
ਬਾਕੀ ਪੰਜਾਬ 'ਚ ਕੋਈ ਇੰਨਾ ਕੋਈ ਜ਼ਿਆਦਾ ਚਾਂਸ ਨਹੀਂ ਹੈਗਾ। ਤਾਂ ਅੱਜ ਤੋਂ ਮੌਸਮ ਠੀਕ ਹੋਣਾ ਸ਼ੁਰੂ ਹੋ ਜਾਏਗਾ, ਫਿਰ ਅੱਗੇ 4 ਤੋਂ 5 ਦਿਨ ਚੰਗਾ ਟਾਈਮ ਹੈਗਾ, ਜਿਹੜਾ ਫਸਲਾਂ ਵਾਸਤੇ ਵੀ ਠੀਕ ਟਾਈਮ ਹੈਗਾ।
ਹੂੰ ਹੂੰ
ਤਾਂ ਜਿਹੜਾ ਹਾਰਵੈਸਟਿੰਗ ਦਾ ਕੰਮ ਚੱਲਿਆ ਹੋਇਆ ਇਸ ਟਾਈਮ ਤੇ, ਉਹਨੂੰ ਵੀ ਆਪਾਂ ਜਿਹੜਾ ਹੈਗਾ ਕਰ ਸਕਦੇ ਹਾਂ ਇਸ ਟਾਈਮ 'ਚ। ਜਿਹੜਾ ਪਿੱਛੇ ਹੁਣ 48 ਘੰਟੇ ਝੱਖੜ ਚੱਲਿਆ ਸੀਗਾ ਜਾਂ ਹਵਾ ਤੇ ਮੀਂਹ ਪਿਆ ਸੀਗਾ, ਉਹ ਹੁਣ ਅੱਗੇ ਚਾਂਸ ਨਹੀਂ ਹੈਗਾ 4 ਤੋਂ 5 ਦਿਨ, ਕਿਉਂਕਿ ਜਿਹੜੇ ਜ਼ਿਲ੍ਹੇ ਸੰਗਰੂਰ, ਬਰਨਾਲਾ, ਮੋਗਾ ਤੇ ਫਰੀਦਕੋਟ, ਇੱਥੇ ਕਾਫੀ ਤੇਜ਼ ਵਿੰਡ ਸਪੀਡ ਚੱਲੀਆਂ ਸੀਗੀਆਂ।
ਹੂੰ ਹੂੰ
ਤੇ ਹੁਣ ਅੱਗੇ 4 ਤੋਂ 5 ਦਿਨ ਠੀਕ ਹੈਗਾ। ਸਿਰਫ ਇਹ ਹੈਗਾ ਕਿ ਜਿਹੜੇ ਟੈਂਪਰੇਚਰ ਹੈਗੇ ਆ, 3 ਕੁ ਦਿਨ ਤਾਂ ਜ਼ਿਆਦਾ ਕੁਝ ਹੈ ਨਹੀਂ, 40 ਦੇ ਆਸ-ਪਾਸ ਟੈਂਪਰੇਚਰ ਚੱਲੂਗੇ ਪੂਰੇ ਪ੍ਰਦੇਸ਼ ਵਿੱਚ।
ਹੂੰ
ਤੇ ਨਾਲ 3 ਤੋਂ 4 ਦਿਨ ਬਾਅਦ ਫੇਰ ਟੈਂਪਰੇਚਰ ਜਿਹੜਾ ਹੈਗਾ ਬਠਿੰਡਾ, ਫਿਰੋਜ਼ਪੁਰ, ਮੁਕਤਸਰ ਤੇ ਮਾਨਸਾ, ਇਹਨਾਂ ਇਲਾਕਿਆਂ ਵਿੱਚ ਕੁਝ ਟੈਂਪਰੇਚਰ ਵਧਣਗੇ, 42 ਦੇ ਆਸ-ਪਾਸ ਆਉਣਗੇ।
ਅੱਛਾ, ਯਾਨੀ ਕਿ ਇਹ ਕਹਿ ਸਕਦੇ ਆਪਾਂ ਨੂੰ ਕਿਸਾਨਾਂ ਨੂੰ ਵੀ ਰਾਹਤ ਮਿਲੇਗੀ ਆਉਣ ਵਾਲੇ 4-5 ਦਿਨ, ਤੇ ਲੋਕਾਂ ਨੂੰ ਵੀ ਗਰਮੀ ਤੋਂ ਥੋੜੀ ਨਿਜਾਤ ਮਿਲੇਗੀ।
ਹਾਂ, ਬਿਲਕੁਲ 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 ਬਿਲਕੁਲ।
ਮੌਸਮ ਠੀਕ ਰਹੇਗਾ ਲੇਕਿਨ ਬਾਰਿਸ਼ ਨਹੀਂ ਹੋਏਗੀ।
ਅਗਲੇ 4 ਤੋਂ 5 ਦਿਨ ਮੈਂ ਕਿਹਾ ਕਿ ਕੋਈ ਜ਼ਿਆਦਾ ਕੋਈ ਇਦਾਂ ਦਾ ਕੋਈ ਬਹੁਤ ਤੇਜ਼ ਝਾਖੜ ਜਾਂ ਹਨੇਰੀ, ਇਸ ਤਰ੍ਹਾਂ ਦੇ ਕੋਈ ਚਾਂਸ ਨਹੀਂ ਹੈਗਾ, ਮੀਂਹ ਦਾ ਵੀ ਚਾਂਸ ਨਹੀਂ ਹੈਗਾ। ਤਾਂ ਇੱਕ ਵਿੰਡੋ ਪੀਰੀਅਡ ਹੈਗਾ ਕਿਸਾਨਾਂ ਵਾਸਤੇ ਵੀ, ਫਾਰਮਰਸ ਵਾਸਤੇ ਵੀ, ਉਹ ਆਪਣਾ ਜਿਹੜਾ ਖੇਤੀਬਾੜੀ ਦਾ ਕੰਮ ਹੈ ਕਰ ਸਕਦੇ ਹੈਗੇ।
ਹੂੰ
ਹਿਮਾਚਲ ਦੇ ਇਲਾਕੇ ਵਿੱਚ ਜਿਹੜਾ ਹੈਗਾ ਉਹ ਰੇਨਫਾਲ ਕੰਟੀਨਿਊ ਕਰੇਗੀ, ਹਿਮਾਚਲ, ਉੱਤਰਾਖੰਡ ਤੇ ਜੰਮੂ ਕਸ਼ਮੀਰ, ਕਿਉਂਕਿ ਉੱਥੇ ਪੱਛਮੀ ਵਿਖੋਭ ਦਾ ਅਸਰ ਚੱਲਿਆ ਹੋਇਆ ਇਸ ਟਾਈਮ ਤਾਂ ਉਹ ਜ਼ਰੂਰ ਰਹੇਗਾ।
ਹੂੰ
ਸਾਡੇ ਇਲਾਕੇ ਵਿੱਚ ਹੁਣ ਅੱਗੇ ਠੀਕ ਹੈ।
ਅੱਛਾ, ਯਾਨੀ ਕਿ ਜਿਹੜੇ ਇਹ ਪਹਾੜੀ ਏਰੀਆ, ਅਗਰ ਉੱਥੇ ਬਾਰਿਸ਼ ਹੋਊਗੀ ਤਾਂ ਉਹ ਮੌਸਮ ਦਾ ਅਸਰ ਪੰਜਾਬ 'ਚ ਜ਼ਰੂਰ ਦੇਖਿਆ ਜਾਏਗਾ ਵੀ ਗਰਮੀ ਘੱਟ ਹੋਏਗੀ ਉੱਥੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤਦੋਂ ਹੀ ਗਰਮੀ ਘੱਟ ਪਊਗੀ, ਕਿਉਂਕਿ ਹੁਣ ਉੱਥੇ ਜਦੋਂ ਪਹਾੜਾਂ ਵਿੱਚ ਜਿਹੜਾ ਮੀਂਹ ਪੈ ਰਿਹਾ, ਬਰਫ਼ਬਾਰੀ ਹੋ ਰਹੀ ਹੈ, ਤਾਂ ਹੁਣ ਹਵਾ ਜਿਹੜੀ ਹੈਗੀ ਅੱਗੇ 4 ਤੋਂ 5 ਦਿਨ ਥੋੜੇ ਨਾਰਥ ਵੈਸਟਲੀ ਹੈਗੀ, ਉੱਪਰੋਂ ਹਵਾ ਆ ਰਹੀਆਂ 3 ਕੁ ਦਿਨ, ਤਾਂ ਉਹ ਠੰਡੀਆਂ ਹਵਾ ਸਾਡੇ ਇਲਾਕੇ ਵਿੱਚ ਆ ਕੇ ਨਾ ਫਿਰ ਟੈਂਪਰੇਚਰ ਘੱਟ ਕਰਦੀ ਹੈਗੀ ਆ।
ਪਹਾੜੀ।
ਤਾਂ ਉਹਦੇ ਕਰਕੇ ਹੁਣ ਅੱਗੇ 4 ਤੋਂ 5 ਦਿਨ ਕੋਈ ਬਹੁਤ ਜ਼ਿਆਦਾ ਗਰਮੀ ਦਾ ਵੀ ਉਨਾ ਹੈ ਨਹੀਂ। 24-25 ਤਰੀਕ ਤੋਂ, 24 ਤਰੀਕ ਤੋਂ ਬਾਅਦ ਕੁਝ ਹੈਗਾ, 3-4 ਜ਼ਿਲ੍ਹੇ ਜਿਹੜੇ ਹੈਗੇ ਆ ਬਿਲਕੁਲ ਰਾਜਸਥਾਨ ਦੇ ਨਾਲ ਲੱਗਦੇ, ਉੱਥੇ ਗਰਮੀ ਦਾ ਚਾਂਸ ਹੈਗਾ, ਲੂ ਦਾ ਵੀ ਚਾਂਸ ਹੈਗਾ ਉੱਥੇ ਜੀ।
ਉੱਥੇ ਗਰਮੀ ਤੇ ਇਸ ਤੋਂ ਬਾਅਦ ਇਸ ਵਾਰ ਗਰਮੀ ਕਿਸ ਤਰੀਕੇ ਦੀ ਦੇਖਦੇ ਹੋ? ਕਿਉਂਕਿ ਪਿਛਲੀ ਵਾਰ ਠੰਡ ਬਿਲਕੁਲ ਹੀ ਨਹੀਂ ਪਈ, ਬਹੁਤ ਘੱਟ ਪਈ ਹੈ। ਗਰਮੀ ਦੀ ਇਸ ਵਾਰ ਕੀ ਤੁਹਾਨੂੰ ਪ੍ਰੈਡਿਕਸ਼ਨ ਦਿਖ ਰਹੀ ਹੈ? ਜ਼ਿਆਦਾ ਗਰਮੀ ਪਏਗੀ ਜਾਂ ਨਾਰਮਲ ਹੋਏਗੀ?
ਗਰਮੀ ਦੇਖੋ, ਇਦਾਂ ਹੈ ਕਿ ਗਰਮੀ ਮਈ ਚ ਤਾਂ ਗਰਮੀ ਆਊਗੀ ਕਿਉਂਕਿ ਔਰ ਅਪ੍ਰੈਲ ਦੇ ਐਂਡ ਵਿੱਚ ਵੀ ਕੁਝ ਟੈਂਪਰੇਚਰ ਵਧਣਗੇ ਤੇ ਮਈ ਔਰ ਜੂਨ ਚ ਗਰਮੀ ਜਿਹੜੀ ਹੈਗੀ ਹੀਟ ਵੇਵ ਤੇ ਸੀਵੀਅਰ ਹੀਟ ਵੇਵ ਇਵੈਂਟਸ ਆਉਣਗੇ। ਅਪ੍ਰੈਲ 'ਚ ਤਾਂ ਹੁਣ ਤਾਂ ਜਿੱਦਾਂ 3 ਤੋਂ 4 ਦਿਨ ਕੋਈ ਖਾਸ ਹੈ ਨਹੀਂ ਗਰਮੀ, ਉਹ ਤੋਂ ਬਾਅਦ ਫਿਰ ਅਪ੍ਰੈਲ ਐਂਡ 'ਚ ਕੁਝ ਵਧੂਗੀ, ਫਿਰ ਮਈ 'ਚ ਵਧੂਗੀ ਜੀ।
ਧੰਨਵਾਦ ਜੀ।
Thank you, thank you.
ਇਹਨੇ ਸੁਰਿੰਦਰ ਪਾਲ ਡਾਇਰੈਕਟਰ ਨੇ ਤੇ ਆਉਣ ਵਾਲੇ 3-4 ਦਿਨ, 5 ਦਿਨ ਤੱਕ ਰਾਹਤ ਥੋੜੀ ਮਿਲਦੀ ਹੋਈ ਕਿਸਾਨਾਂ ਨੂੰ ਦਿਖ ਰਹੀ ਹੈ, ਆਮ ਲੋਕਾਂ ਨੂੰ ਰਾਹਤ ਮਿਲਦੀ ਦਿਖ ਰਹੀ ਹੈ, ਕਿਉਂਕਿ ਨਾ ਤਾਂ ਜ਼ਿਆਦਾ ਬਾਰਿਸ਼ ਆਉਣ ਦੀ ਕੋਈ ਸੰਭਾਵਨਾ, ਝੱਖੜ ਹਨੇਰੀਆਂ ਆਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਤੇ ਦੂਸਰਾ ਗਰਮੀ ਵੀ ਬਹੁਤ ਜ਼ਿਆਦਾ ਨਹੀਂ ਪਏਗੀ, ਕਿਉਂਕਿ ਪਹਾੜਾਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ, ਜਿਹਦੇ ਨਾਲ ਪੰਜਾਬ ਦੇ ਅੰਦਰ ਮੌਸਮ ਥੋੜਾ ਠੰਡਾ ਰਹਿ ਸਕਦਾ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.